ਹਾਂਜੀ ਬਾਈ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਹੜੀ ਇੱਕ ਤੁਹਾਡੇ ਨਾਲ ਵੀਡੀਓ ਸਾਂਝੀ ਕਰਨੀ ਅੱਜ, ਇੱਕ ਘਰੇਲੂ ਮੱਝ ਬਾਈ ਨੇ ਸੇਲ ਕਰਨੀ, ਵੇਚਣੀ ਆ। ਬਾਈ ਦੀ ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਜੋ ਜਾਣਕਾਰੀ ਹੋਊ ਤੁਹਾਡੀ ਮਾਲਕ ਨਾਲ ਸਾਂਝੀ ਕਰਾ ਦਾਂਗੇ। ਤੇ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ ਤੇ ਕੋਈ ਪਸ਼ੂ ਖਰੀਦਣ ਤੋਂ ਪਹਿਲਾਂ ਸੋ ਤਸੱਲੀ ਤੁਸੀਂ ਹਰ ਪੱਖ ਤੋਂ ਜ਼ਰੂਰ ਕਰ ਲਿਆ ਕਰੋ ਨਾ, ਬਾਅਦ ਵਿੱਚ ਦਿੱਕਤ ਆਉਣ ਨਾਲੋਂ ਪਹਿਲਾਂ ਤਸੱਲੀ ਜ਼ਰੂਰ ਕਰ ਲਿਆ ਕਰੋ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ ਕੀ ਕੀ ਡਿਟੇਲ ਹੈਗੀ। ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਹੈ, ਫੇਰ ਬਾਈ ਨਾਲ ਜਿਹੜਾ ਸੰਪਰਕ ਕਰਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਤੇ ਪਿੰਡ ਐਡਰੈਸ ਬੋਲ ਦਿਓ ਆਪਣਾ।
ਪਿੰਡ ਮਹਿਤਾ ਸ਼ਮਸ਼ੇਰ ਸਿੰਘ, ਥਾਣਾ ਸਰਜੀਤ ਸਿੰਘ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਤਪੇ ਤੋਂ 3-4 ਕਿਲੋਮੀਟਰ ਪਿੰਡ ਆ ਗਿਆ ਨਾ ਆਪਣਾ।
ਹਾਂ ਹਾਂ, 3 ਕਿਲੋਮੀਟਰ ਹੈ, ਵਿਚਾਲੇ ਹੀ ਹੈ ਬਸ।
ਤੇ ਇਹਦਾ ਰੂੜੇ ਕੇ ਨੇੜੇ ਲੱਗ ਗਿਆ, ਤਾਜੋ ਪੱਖੋ ਵਿਚਾਲੋ ਹਨਾ।
ਹਾਂ ਹਾਂ, 98720 46434।
ਤੇ ਮੋਬਾਈਲ ਨੰਬਰ ਕਿੰਨਾ ਆਪਣਾ? ਇਹ ਬਾਈ ਦਾ ਸੰਪਰਕ ਨੰਬਰ। ਬਾਈ ਜਿਹੜੀ ਆਪਾਂ ਮੱਝ ਸੇਲ ਕਰਨੀ ਵੇਚਣੀ ਹੈਗੀ, ਇਹ ਹੁਣ ਸੂਣ ਵਾਲੀ ਹੈ? ਇਹ ਕਾਹ ਇੱਕ ਦਿਨ ਸੂਣ ਤੇ ਲੈਂਦੀ ਹੈਗੀ?
ਹਾਂ, ਸੂਣ ਵਾਲੀ ਹੈ ਬਾਈ, ਬਸ ਇੱਕ ਦੋ ਦਿਨ ਹੀ ਰਹਿੰਦੇ ਨੇ।
ਇੱਕ ਦੋ ਦਿਨ ਨਹੀਂ ਰਹਿੰਦੇ ਹੈਗੇ।
ਹਾਂ
ਅੱਜ ਲਗਭਗ 17 ਤਰੀਕ ਨੂੰ ਵੀਡੀਓ ਬਣਾ ਰਹੇ ਹੈਗੇ, ਜਾਣੀ 2 ਕੁ ਦਿਨ ਹੀ ਤਿੰਨ ਲਊਗੀ।
ਹਾਂ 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 ਹਾਂ, ਤੀਜੇ ਸੂਏ ਸੂਗੀ।
ਤੇ ਸੂਆ ਕਿਹੜਾ ਸੂੰਦੀ ਆ? ਤੀਜੇ ਸੂਗੀ। ਤੇ ਪਿਛਲੇ ਸੂਏ ਦੁੱਧ ਕਿੰਨਾ?
ਪਿਛਲੇ ਸੂਏ 13 ਲੀਟਰ ਦੁੱਧ ਕੱਢਿਆ ਪਿਛਲੇ ਸੂਏ।
ਦੂਜੇ ਸੂਏ ਨੇ।
ਹਾਂ, ਦੂਜੇ ਸੂਏ 13 ਲੀਟਰ ਦੁੱਧ।
ਠੀਕ ਹੈ। ਤੇ ਘਰ ਦੀ ਕਿ ਵਪਾਰ ਦਾ ਕੰਮ ਹੈ?
ਨਾ ਘਰ ਦੀ ਮੈਂ ਬਾਈ।
ਠੀਕ ਹੈ, ਠੀਕ ਹੈ। ਪਹਿਲਾ ਸੂਆ ਆਪਾਂ ਹੀ ਚੋਈ ਹੈ, ਦੂਜਾ ਆਪਾਂ ਚੋਈ ਆ।
ਹਾਂ, ਆਪਾਂ ਹੀ ਚੋਈ ਹੈ, ਦੋਨੇ ਸੂਏ ਆਪਾਂ ਹੀ ਚੋਈ ਹੈ।
13 ਕਿਲੋ ਵਾਲੇ ਪਿਛਲੇ ਸੂਏ ਦੁੱਧ।
ਹਾਂ, 13 ਲੀਟਰ ਦੁੱਧ ਪਿਛਲੇ ਵਾਰ।
ਠੀਕ। ਹੁਣ ਟੀਕਾ ਭਰਾ ਕੇ ਝੋਟੇ ਝੋਟੇ ਤੋਂ ਕ੍ਰਾਸ ਕਰਾਈ ਵੀ ਆ?
ਨਾ ਟੀਕਾ ਭਰਾਇਆ ਮੈਂ।
ਟੀਕਾ ਭਰਾ ਵਾ। ਤੇ ਤੋਰ ਕੇ ਦਿਖਾ ਦਈਏ ਬਾਈ। ਤੂੰ ਹੀ ਹਰਜੀਤ, ਤੂੰ ਤੋਰ ਦੇ ਮਾੜੀ ਮੱਝ। ਬਾਈ ਥੋੜਾ ਕਈ ਵਾਰੀ ਖਿੱਚ ਕੇ ਨਾ ਲੈ ਜੇ, ਤੁਹਾਨੂੰ ਪਤਾ ਘਰੇਲੂ ਜਿਹੜਾ ਪਸ਼ੂ ਹੁੰਦਾਗਾ। ਉਧਰਲੇ ਪਾਸੇ ਨੂੰ ਤੋਰ ਲੈ ਵੀਰੇ ਹਨਾ,
ਨਾ ਇਹਨੂੰ ਲੈ ਜਾ, ਇਹ ਆਊ ਭੈਣ ਨਹੀਂ ਅੰਦਰ ਨੂੰ।
ਬਾਹਰਲੇ ਬੰਦਾ ਥੋੜਾ ਜਿਹਾ ਉੱਪਰਾ ਜ਼ਰੂਰ ਕਰ ਜਾਂਦਾਗਾ। ਬਾਕੀ ਮੱਝ ਸੰਭੀ ਪਲੀ ਬੜੀ ਹੈਗੀ, ਰਾਜੀ ਰੂਜੀ ਪੂਰੀ ਹੈਗੀ। ਤੇ ਇੱਥੇ ਰੋਕ ਲਈ, ਮੈਂ ਤੁਹਾਨੂੰ ਥਣਾਂ ਦੀ ਬਣਤਰ ਦਿਖਾਣਾ ਇੱਥੇ ਬੰਨ ਕੇ। ਇਹ ਇੱਥੋਂ ਦੇ ਲਓ ਜੀ, ਥਣਾਂ ਦੀ ਬਣਤਰ ਚੈੱਕ ਕਰ ਸਕਦੇ ਹੋਗੇ। ਤੇ ਅਡਰ ਦੀ ਕੁਆਲਿਟੀ ਜਿਹੜੀ ਪਿੱਛੇ ਨੂੰ ਕਾਫੀ ਦਿਖਾਉਂਦੀ ਹੈਗੀ। ਤੇ ਹਾਲਾਂਕਿ ਹਜੇ 2 ਕੁ ਦਿਨ ਸੂਣ ਤੇ ਲੈਂਦੀ ਹੈਗੀ। ਮੌਕੇ ਤੇ ਕਈ ਵਾਰੀ ਲੇਵਾ ਪਸ਼ੂ ਜਿਹੜਾ ਲੇਵੇ ਦਾ ਰੰਗ ਹੋਰ ਦਿਖਾਉਂਦਾ ਹੁੰਦਾਗਾ, ਕੱਚਾ ਕੱਚਾ ਹੋਰ ਦਿਖਾਊਗਾ ਨਾ। ਇੱਧਰ ਤੁਸੀਂ ਕਵੈਨੀ ਸਾਈਡ ਦਿਖਾਉਂਦੇ ਹੋ, ਸਿੰਗਾਂ ਸੁੰਗਾਂ ਦੀ ਠੀਕ ਤੇ ਕੱਦ ਠੀਕ ਆ ਗਿਆ ਵਧੀਆ, ਜਾਨੀ ਮੀਡੀਅਮ ਹਾਈਟ 'ਚ ਆ ਗਈ, ਨਾ ਤਾਂ ਬਾਹਲੀ ਉੱਚੀ ਹੈ ਤੇ ਨਾ ਬਾਹਲੀ ਲੰਬੀ ਆ। ਤੇ ਬਾਈ ਫਿਰ ਇਹਦਾ ਆਪਾਂ ਰੇਟ ਮੁੱਲ ਕੀ ਕਰਾਂਗੇ?
ਰੇਟ ਮੌਕੇ ਦੀ ਕਰਦੇ ਆਂ ਫਿਰ।
ਫੋਨ ਤੇ ਮੌਕੇ ਤੇ ਕਰ ਲਾਂਗੇ ਜਾਇਜ਼ ਜੀ, ਠੀਕ ਠੀਕ ਹੈ ਮੁੱਲ ਹੋਊਗਾ।
ਹਾਂ, ਫੋਨ ਤੇ ਕਰਾਂਗੇ। ਹਾਂ ਹਾਂ, ਜੈ ਜੀ ਹੈ।
ਠੀਕ ਹੈ, ਠੀਕ ਆ। ਲੈ ਵੀ ਇੱਕ ਹੀ ਫੇਰ ਤੋਂ ਬੰਦ ਉੱਧਰ ਲਿਆ ਕੇ। ਬਾਈ ਦਾ ਪਿੰਡ ਹੈਗਾ ਮਹਿਤਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਹਰਜੀਤ ਉੱਥੇ ਹੀ ਬੰਨ ਲਈ ਵੀਰੇ, ਇਸੇ ਕੋਲ ਨਹੀਂ ਤੇ ਆਪਾਂ ਸ਼ਾਰਟ ਜਿਹਾ ਜ਼ਰੂਰ ਕੱਟ ਲਾਂਗੇ। ਤਹਿਸੀਲ ਬਰਨਾਲਾ। ਬਾਈ ਇੱਕ ਮੋਬਾਈਲ ਨੰਬਰ ਫੇਰ ਬੋਲਿਓ ਕਿੰਨਾ ਹੈ?
98720 46434।
ਇਹ ਬਾਈ ਦਾ ਸੰਪਰਕ ਨੰਬਰ ਹੈ। ਤੀਜਾ ਸੂਆ ਸੂਣ ਵਾਲੀ, ਦੂਜੇ ਸੂਏ ਬਾਈ ਕਹਿੰਦਾ 13 ਕਿਲੋ ਦੁੱਧ ਕੱਢਿਆ ਗਿਆ ਤੇ 12 13 ਮੰਨ ਕੇ ਬਾਈ, 12 13 ਕੀ ਹੁਣ ਮੰਨ ਲਈਏ ਨਾ, ਫਿਰ ਇੰਨਾ ਕੁ ਦੁੱਧ ਦੇ ਹੀ ਦਊਗੀ।
ਹਾਂ ਹਾਂ ਹਾਂ, ਹੂੰ।
ਹਾਂ, ਇੱਥੋਂ ਬੈਕ ਸਾਈਡ ਤੁਹਾਨੂੰ ਦਿਖਾ ਦਿੰਦਾ ਅਡਰ ਦੀ ਕੁਆਲਿਟੀ, ਥਣਾਂ ਦੀ ਬਣਤਰ ਤੁਸੀਂ ਚੈੱਕ ਕਰ ਸਕਦੇ ਹੋਗੇ। ਥੋੜਾ ਡਰਦੀ ਜ਼ਰੂਰ ਹੈਗੀ। ਤੇ ਬਾਕੀ ਦੇਖੋ ਜਿਹੜੇ ਭਰਾ ਨੂੰ ਪਸੰਦ ਆਊਗੀ, ਬਾਈ ਨਾਲ ਪਿੰਡ ਇੱਥੇ ਆ ਕੇ ਦੇਖ ਕੇ ਤਸੱਲੀ ਕਰਕੇ ਤੁਸੀਂ ਇਹ ਮੱਝ ਖਰੀਦ ਸਕਦੇ ਹੋ। ਸੋ ਅੱਜ ਦੀ ਜਿਹੜੀ ਇਸ ਵੀਡੀਓ ਵਿੱਚ ਘਰੇਲੂ ਮੱਝ ਤੁਹਾਡੇ ਨਾਲ ਸਾਂਝੀ ਕਰਨੀ ਸੀਗੀ। ਧੰਨਵਾਦ ਜੀ।